ਇੱਕ ਵਾਰ ਧੋਖਾ ਦੇਣ ਤੋਂ ਬਾਅਦ ਆਖਰਕਾਰ ਕਾ ਵਿੱਚ ਸੱਪ ਵਾਂਗੂ ਰੇਂਗਦਾ ਵਜ਼ੀਰ ਖਾਨ ਦਾ ਗੁਰੂ ਸਾਹਿਬ ਨੂੰ ਪੈਗਾਮ ਆਇਆ ਜਿਸ ਵਿੱਚ ਮੁਗਲਾ ਨੇ ਆਪਣੇ ਧਰਮ ਤੇ ਪਹਾੜੀ ਰਾਜਾ ਨੇ ਗਊ ਮਾਤਾ ਦੀ ਕਸਮ ਖਾਧੀ ਕਿ ਜੇ ਗੁਰੂ ਸਾਹਿਬ ਕਿਲਾ ਖਾਲੀ ਕਰ ਜਾਣ ਕੋਈ ਉਹਨਾਂ ਦੀ ਹਵਾਵਲ ਵੀ ਨਹੀਂ ਚਾਕੇਗਾ ਉਹ ਜਿਸ ਪਾਸੇ ਜਾਣਾ ਚਾਹਣ ਆਪਣੇ ਸਿੰਘਾਂ ਨੂੰ ਨਾਲ ਲੈ ਕੇ ਜਾ ਸਕਦੇ ਹਨ ਗੁਰੂ ਸਾਹਿਬ ਨੇ ਇਸ ਖਤਰ ਨੂੰ ਆਪਣੇ ਕਰੀਬੀ ਸਿੰਘਾਂ ਦੇ ਕਹਿਣ ਤੇ ਪ੍ਰਵਾਨ ਕਰ ਲਿਆ। ਅਨੰਦਪੁਰ ਦਾ ਕਿਲਾ ਖਾਲੀ ਕਰ ਦਿੱਤਾ। ਜ਼ਰਾਬਰ ਸਿੰਘ ਫਤੇ ਸਿੰਘ ਛੇਤੀ ਕਰੋ ਤੁਸੀਂ ਦੋਵੇਂ। ਵੀਰ ਜੀ ਅਸੀਂ ਵੀ ਤੁਹਾਡੇ ਨਾਲ ਰਹਿਣਾ ਹੈ। ਤੁਸੀਂ ਦਾਦੀ ਮਾਤਾ ਤੇ ਮਾਤਾ ਜੀ ਦੇ ਨਾਲ ਰਹੋ ਤੇ ਉਹਨਾਂ ਦਾ ਖਿਆਲ ਰੱਖੋ। ਫਿਰ ਤੁਸੀਂ ਸਾਡੇ ਨਾਲ ਆ ਜਾਓ ਅਸੀਂ ਚਾਰੋਂ ਮਿਲ ਕੇ ਇਹਨਾਂ ਦਾ ਖਿਆਲ ਰੱਖਦੇ ਹਾਂ। ਨਹੀਂ ਫਤੇ ਸਿੰਘ ਅਸੀਂ ਆਖਿਰਲੇ ਦਲ ਦੇ ਪਿੱਛੇ